ਜਮਾ ਐਂਡ ਤੇ ਅਸੀਂ ਟਰਾਲਾ ਦਿਖਾ ਦਈਏ, ਪਿੱਛੇ ਜਾਓ।
ਲੱਕੜ ਪਿਛਲੇ ਸਿਰੇ ਚਲੋ, ਉੱਥੇ ਆ ਮੈਂ ਤੁਹਾਡੇ ਕੋਲ। ਬਾਈ ਕੀ ਹਾਲ ਹੈ? ਗੁਲਸ਼ਨ ਆ ਆ ਜਾ ਗੁਰਵੀਰ, ਫੋਨ ਫੜਾ
ਆ ਜਾ
ਤੂੰ, ਆ ਜਾ, ਫੜਾ ਨੂੰ ਆ ਜਾਣ ਦਾ ਵੇ।
ਖੜਿਆ, ਇੱਕ ਗੱਲ ਕਰਾਂਗੇ ਪਹਿਲਾਂ। ਲੋ ਵੀਰੋ ਧੰਨ ਏ ਸੁੱਖ ਲੈ ਬਾਈ, ਇੱਕ ਗੱਲ ਸੁੱਖ, ਆਪਾਂ ਉਰੇ ਤੈਨੂੰ ਇੱਕ ਗੱਲ ਦੱਸਦਾ ਮੈਂ ਬਾਹਲੀ ਪਤੇ ਦੀ।
ਹਾਂ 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 ਦੱਸ, ਆ ਜਾ ਨਾਲ ਲੈ ਨਾਲ।
ਲੈ ਅਸੀਂ ਅਸੀਂ ਖੜ ਜੋ, ਤੁਹਾਨੂੰ ਇੱਕ ਨਾ ਅਸੀਂ ਗੱਲ ਦੱਸਣੀ ਚਾਹੁੰਦੇ ਆ ਵੀ ਰੱਬ ਦੀ ਰੰਗਤ ਕਿਵੇਂ ਵਰਤਦੀ ਆ।
ਹਾਂ ਹਾਂ ਬਿਲਕੁਲ ਬਿਲਕੁਲ।
ਹੁਣੇ ਹੁਣੇ ਲੈਬ ਚ ਦੋ ਮਿੰਟ ਪਹਿਲਾਂ ਇੱਕ ਅਸੀਂ ਗੱਲ ਕਹਿ ਰਹੀ ਜਾਂਦੇ ਆਪਾਂ ਦੋਨੇ ਵੀ ਇੱਥੇ ਲੱਕੜਾਂ ਦੀ ਲੋੜ ਆ।
ਹਾਂ ਲੋੜ
ਉਹ ਮਹਾਰਾਜ ਨੇ ਇਹੋ ਜੀ ਮਿਹਰ ਕੀਤੀ, ਕਿੰਨੇ ਟਰਾਲੇ?
ਦਸ ਲੱਖ ਦੀ ਲੱਕੜ, ਇੱਕ ਟਰਾਲਾ ਅਠਾਰਾਂ ਟਰਾਲਾ ਖੜਾ, ਤਿੰਨ ਬਾਈ ਨੇ ਟਿਕਰੀ ਭੇਜਤੇ।
ਹਾਂ ਹਾਂ, ਚਾਰ ਟਰਾਲੇ ਆਏ ਆ ਕੁੱਲ, ਦਸ ਲੱਖ ਦੀ ਲੱਕੜਾਂ,
ਘੋੜੇ ਘੋੜੇ।
ਘੋੜੇ ਨੇ ਵੱਡੇ ਬੱਤੀ
ਵੱਡੇ ਘੋੜਿਆਂ ਦਿਖਾਉਣਾ ਤੁਹਾਨੂੰ ਮੈਂ,
ਆ ਬਾਈਆਂ ਨਾਲ ਗੱਲ
ਹਾਂ ਆ ਜਾ, ਆਈ ਦਿਖਾਉਂਦੇ ਆ।
ਐਂ ਦਿਖਾਉਣਾ।
ਕਰਾਉਣੇ ਆ।
ਆ ਦੇਖ ਲੱਕੜ ਇਹ ਬਾਲਣ ਇਹ ਗੁਰੂ ਦੇ ਇਹ ਗੁਰੂ ਦੇ ਲੰਗਰ ਵਾਸਤੇ ਆ ਵੀ ਲੰਗਰ ਨਹੀਂ ਅਸੀਂ ਰੁਕਣ ਦੇਣਾ।
ਆਹ ਦੇਖੋ, ਖਿੱਚ ਕੇ ਸ਼ੇਅਰ ਕਰ ਦਿਓ। ਹਾਂ ਹਾਂ
ਬਾਈ ਉਹਨਾਂ ਨੇ ਸਾਨੂੰ ਦੱਸਿਆ, ਕਹਿੰਦੇ ਦਸ ਲੱਖ ਦੇ ਅਸੀਂ ਲੱਕੜ ਦੇਣੀ ਦੇਣੀ ਆ, ਕੱਲੀ ਲੱਕੜ, ਜਿਹਦੇ ਵਿੱਚੋਂ ਇੱਕ ਟਰਾਲਾ ਇੱਥੇ ਭੇਜਤਾ, ਤਿੰਨ ਟਿਕਰੀ ਗਏ, ਜਿੰਨੇ ਵੀ ਟਰਾਲੇ ਆਉਣਗੇ ਘੋੜੇ ਹੀ ਆਉਣਗੇ।
ਹਾਂ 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 ਹਾਂ, ਆਹ ਦੇਖੋ ਬਾਈ ਜੀ, ਜਿਉਂਦੇ ਰਹੋ ਜਿਉਂਦੇ, ਮਿਹਰ ਕਰਤੀ।
ਦੇਖੋ ਆਹ ਸਰਦਾਰ ਜੀ ਆ ਗਏ। ਲੋ ਆਹ ਤੁਹਾਡਾ ਫੋਨ ਪਹਿਲਾਂ ਥੋੜਾ ਕਰੋ ਕਰ ਗੁਲਸ਼ਨ ਨਾਲ।
ਬਾਈ ਜੀ ਇੱਕ ਤੁਹਾਨੂੰ ਗੱਲ ਦੱਸਦੇ ਆ ਵੀ ਰੱਬ ਜਦੋਂ ਬੰਦਿਆਂ ਵਿੱਚ ਨਹੀਂ ਮਿਲਦਾ, ਰੱਬ ਬਾਈ ਨਾਲ ਗੱਲ ਕਰਦੇ ਆ, ਰੱਬ ਬੰਦਿਆਂ ਵਿੱਚ ਦੀ ਮਿਲਦਾਗਾ।
ਹਾਂ ਹਾਂ
ਅਸੀਂ ਨਾ ਲੈਬ ਦੋ ਮਿੰਟ ਪਹਿਲਾਂ ਹੋਏ ਸੀ, ਦੁੱਧ ਪੀ ਜਾਂਦੇ ਸੀਗੇ, ਨਾਲੇ ਉਹਨਾਂ ਨੂੰ ਦਿਖਾਉਂਦੇ ਸੀ, ਮੁੰਡੇ ਰੋਟੀ ਪਕਾਈ ਜਾਂਦੇ ਸੀ।
ਹਾਂ
ਅਸੀਂ ਆਖਿਆ ਯਾਰ ਇੱਥੇ ਠੰਡ ਸਾਨੂੰ ਇੱਕ ਤਾਂ ਲੱਕੜ ਦੀ ਜ਼ਰੂਰਤ ਆ, ਇੱਕ ਤਰਪਾਲਾਂ ਦੀ।
ਹਾਂ
ਲੈ ਕੁਦਰਤੀ ਤੁਸੀਂ ਟਰਾਲਾ ਰੋਕਤਾ ਇੱਥੇ ਆ ਕੇ।
ਬਿਲਕੁਲ।
ਬਾਈ ਜੀ ਹੁਣ ਤੁਸੀਂ ਐਂ ਦੱਸੋ ਕਿਹਦੇ ਵੱਲੋਂ ਲੱਕੜ ਆਈ ਆ, ਕਿੰਨੀ ਆਈ ਆ, ਕੀ ਸੇਵਾ, ਸਾਰਾ ਕੁਝ ਦੱਸੋ।
ਮੇਰਾ ਨਾਮ ਵੀਰ ਜੀ ਹਰਦੀਪ ਸਿੰਘ, ਪਿੰਡ ਖਿਆਲੀ ਵਾਲਾ, ਜ਼ਿਲ੍ਹਾ ਬਠਿੰਡਾ।
ਹਾਂਜੀ
ਇਹ ਜਿਹੜੋ ਲੱਕੜ ਆ ਰਹੀ ਹੈ ਨਾ, ਇਹ ਗੁਰਮਤਿ ਸੇਵਾ ਲਹਿਰ ਭਾਈ ਬਖਤੌਰ ਇੱਕ ਸੰਸਥਾ ਬਣੀ ਹੋਈ ਹੈ, ਜਿਹਦੇ ਮੁੱਖ ਸੇਵਾਦਾਰ ਭਾਈ ਪੰਥਪ੍ਰੀਤ ਸਿੰਘ ਜੀ ਖਾਲਸਾ ਭਾਈ ਬਖਤੌਰ ਵਾਲੇ ਨੇ।
ਹਾਂਜੀ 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 ਹਾਂਜੀ
ਤੇ ਇਸ ਸੰਘਰਸ਼ ਦੇ ਵਿੱਚ ਉਹਨਾਂ ਵੱਲੋਂ ਦਸ ਲੱਖ ਰੁਪਏ ਦੀ ਲੱਕੜ ਭੇਜਣ ਦਾ ਐਲਾਨ ਹੋਇਆ ਸੀਗਾ।
ਹਾਂਜੀ
ਤਿੰਨ ਟਰਾਲੇ ਇਸ ਤੋਂ ਪਹਿਲਾਂ ਅਸੀਂ ਟਿੱਕਰੀ ਬਾਰਡਰ ਦੇ ਉੱਪਰ ਲਾ ਚੁੱਕੇ ਹਾਂ।
ਹੂੰ
ਹਾਂਜੀ ਹਾਂਜੀ
ਚੌਥਾ ਟਰਾਲਾ ਜਿਹੜਾ ਅੱਜ ਆਪਾਂ ਇੱਥੇ ਸਿੰਘੂ ਬਾਰਡਰ ਤੇ ਲੈ ਕੇ ਆਏ ਹਾਂ।
ਹਾਂਜੀ ਹਾਂਜੀ
ਬਾਕੀ ਜਿੰਨਾ ਸਮਾਂ ਵੀ ਸੰਘਰਸ਼ ਚੱਲੇਗਾ, ਭਾਵੇਂ ਦੋ ਮਹੀਨੇ ਚੱਲੇ, ਭਾਵੇਂ ਸਾਲ ਚੱਲੇ, ਜਿੰਨੀ ਜਿਹੜੀ ਵੀ ਚੀਜ਼ ਦੀ ਲੋੜ ਹੋਵੇਗੀ, ਗੁਰਮਤਿ ਸੇਵਾ ਲਹਿਰ ਹਰ ਇੱਕ ਤਰ੍ਹਾਂ ਦੀ ਮਦਦ
ਹਾਂਜੀ। ਬੋਲੇ ਸੋਨੇ ਵਾਲਾ ਬੁਲਾ ਦੇ।
ਏ ਸੋ ਨਿਹਾਲ।
ਬੋਲੇ ਸੋ ਨਿਹਾਲ।
ਸੋ ਬਾਈ ਜੀ ਇੱਕ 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 ਮੈਂ ਸਵਾਲ ਹੈ ਤੁਹਾਨੂੰ, ਇੱਕ ਮਿੰਟ ਬਾਈ ਜੀ, ਹਨਾ ਆਪਾਂ ਲੱਕੜ ਦੀ ਗੱਲ ਕੀਤੀ ਕਿਉਂਕਿ ਇੱਥੇ ਲੰਗਰਾਂ ਵਿੱਚ ਸਾਰੀ ਚੀਜ਼ ਆ ਰਹੀ ਸੀ, ਲੱਕੜ ਦੀ ਜ਼ਰੂਰਤ ਸੀ ਬਾਲਣ ਤੋਂ ਤੁਸੀਂ ਲੱਕੜ ਲਿਆਂਦੀ। ਕੀ ਨੈਕਸਟ ਕੋਈ ਪਲਾਨ ਇਦੋਂ ਇਲਾਵਾ ਵੀ ਕੁਝ ਹੋਰ ਚੀਜ਼ਾਂ ਵੀ ਹੋ ਸਕਦੀਆਂ ਨੇ?
ਕੀ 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 ਕਰ ਰਹੇ ਹੋ ਹੋਰ ਸੇਵਾ ਲਈ?
ਭਾਜੀ ਜਿੱਦਾਂ ਦੀ ਵੀ ਅਸੀਂ ਆਗੂਆਂ ਨਾਲ ਗੱਲ ਕੀਤੀ ਸੀ, ਜਿੱਦਾਂ ਸਾਨੂੰ ਉਹਦੇ ਲੱਗਿਆ ਉੱਥੇ ਸਟੇਜ ਦੇ ਉੱਤੇ ਹਨਾ ਵੀ ਉਹ ਥੋੜੀ ਮਦਦ ਦੀ ਲੋੜ ਆ, ਦੋ ਲੱਖ ਰੁਪਇਆ ਨਗਦ ਵੀ ਦੇ ਕੇ ਆਂਦਾ ਵਾ ਉਹਦੇ ਹਨਾ।
ਹੂੰ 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 ਹੂੰ
ਹਾਂ,
ਤੇ ਉਸ ਤੋਂ ਬਾਅਦ ਅਸੀਂ ਪੁੱਛੇ ਜੇ ਪਾਣੀ ਦੀ ਕਿਸੇ ਕਿਸੇ ਵੀ ਵਸਤੂ ਦੀ ਲੋੜ ਆ, ਜਿੱਦਾਂ ਆਗੂ ਸਾਨੂੰ ਜਿਹੜੀ ਗੱਲ ਕਹਿਣਗੇ ਵੀ ਜਿਹੜੀ ਚੀਜ਼ ਦੀ ਕਮੀ ਮਹਿਸੂਸ ਹੁੰਦੀ ਆ, ਆਪਾਂ ਜ਼ਰੂਰੀ ਨਹੀਂ ਲੱਕੜੀ ਆ ਉਹ ਵੀ ਭੇਜ ਸਕਦੇ ਆ।
ਠੀਕ ਆ। ਹੂੰ ਹੂੰ ਬਹੁਤ ਵਧੀਆ ਗੱਲ ਆ।
ਪਰਮਾਤਮਾ ਤੁਹਾਨੂੰ ਜਿਉਂਦਾ ਰੱਖੇ ਬਾਈ ਯਾਰ, ਸਿਰਾ ਕਰਤਾ ਤਾਂ।
ਹਾਂ ਅੱਛਾ, ਅਗਲੀ ਗੱਲ ਹੁਣ ਆਪਾਂ ਪੂਰਾ ਦਿਖਾ ਦਈਏ ਬਾਈ ਜੀ ਸਾਈਡ ਤੇ ਕਿੱਡਾ ਟਰਾਲਾ ਭਰਿਆ।
ਹਾਂ, ਆ ਦਿਖਾਓ ਕਿੱਡਾ ਟਰਾਲਾ ਭਰਿਆ ਵਾ।
ਮੈਂ ਇੱਕ ਗੱਲ ਹੋਰ ਪੰਜਾਬੀਓ ਤੁਹਾਨੂੰ ਦੱਸਦਾ, ਦੋਨਾਂ ਪੇਜਾਂ ਤੋਂ ਲਾਈਵ ਹੋ, ਮੇਰੇ ਵਾਲੇ ਤੇ ਰੰਧਾਵੇ ਵਾਲੇ ਤੋਂ। ਇਹ ਲੱਕੜ ਬਾਲਣ ਦੇ ਵੀ ਕੰਮ ਆਉਂਦੀ ਹੈ ਤੇ ਬੰਦੇ ਫੁੱਕਣ ਦੇ ਵੀ ਕੰਮ ਇਹੀ ਆਉਂਦੀ ਹੈ।
ਆ ਲਾਈ ਲਾ ਕੇ ਰੱਖ। ਨਹੀਂ ਨਹੀਂ ਉਹ ਲਾਓ
ਇਹ ਜਿਹੜਾ ਸਾਨੂੰ ਦੁੱਖ ਦੇਣ ਤੇ ਤੁਲਿਆ ਹੋਇਆ ਜਿਹੜਾ ਬੰਦਾ ਅੱਸੀ ਨੱਬੇ ਨੱਬੇ ਸਾਲ ਦੇ ਬਜ਼ੁਰਗ ਇੱਥੇ ਨੇ ਹਨਾ, ਉਹਨੂੰ ਮੈਂ ਇਹ ਦੱਸ ਦੇਣਾ ਚਾਹੁੰਦਾ ਕਿ ਇਹ ਲੱਕੜ ਹਰੇਕ ਕੰਮ ਆਉਂਦੀ ਹੈ।
ਪਾਸੇ ਵੀਰੇ, ਮਾੜਾ ਦਿਖਾਉਣਾ ਨੂੰ।
ਦੇਖ ਰੰਧਾਵੇ ਕਿ ਮੈਂ ਘੋੜਾ ਭਰਿਆ ਪਿਆ ਪੂਰਾ ਬਾਈ ਦਾ।
ਹਾਂ ਹਾਂ, ਦਿਖਾ ਅੱਗੇ ਹੋ ਕੇ।
ਅੱਛਾ ਅੱਛਾ,
ਫੁੱਲ ਡੱਟਿਆ ਹੋਇਆ ਸੀਗਾ, ਤਿੰਨ ਵਜੇ ਦੇ ਲਾਉਣ ਲੱਗੇ ਹੋਏ।
ਵੀਰੇ ਖਿੱਚ ਕੇ ਸ਼ੇਅਰ ਕਰ ਦੋ ਭਰਾ ਆਪਣੇ।
ਸ਼ੇਅਰ ਕਰ ਦੋ। ਬਾਈ ਹੁਣੀ ਕਹਿੰਦੇ ਉੱਤੇ ਤੱਕ ਭਰਿਆ ਸੀ ਪੂਰਾ ਇਹ, ਅਸੀਂ ਸਾਡੇ ਕੋਲੇ ਹੁਣ ਆਇਆ ਤੇ ਤਾਂ ਕਰਕੇ ਰੰਧਾਵੇ ਬਾਈ ਨੂੰ ਫੋਨ ਫੜਾ ਵਿੱਚ।
ਆਹ ਫੋਨ ਫੜੇ ਮਾੜਾ ਜਿਹਾ ਗੁਲਸ਼ਨ।
ਆਹ ਫੜੋ, ਬਾਈ ਨੂੰ ਫੜਾ ਦੇ ਬਸ। ਆ ਜਾ
ਭਾਈ ਦੋ ਤਿੰਨ ਵਜੇ ਦੇ ਲਾਉਣ ਲੱਗਾ। ਲਾ ਵੀ ਬਾਈ ਜੀ ਯਾਰ, ਆਹ ਤਾਂ ਯਾਰ ਮੈਂ ਦੁਬਾਰੇ ਦੁਬਾਰੇ ਨਾ ਮੈਥੋਂ ਕਹੋ, ਇਹਦਾ ਯਾਰ ਰੱਬ ਦੇ ਰੰਗ ਨਿਆਰੀ ਆ।
ਬਾਲੇ।
ਸਿਰਫ ਦੋ ਮਿੰਟ ਪਹਿਲਾਂ ਕਿਹਾ ਸੀ ਲੈਬ 'ਚ ਵੀ ਠੰਡ ਵਾਲੀ ਹੋ ਗਈ, ਬਜ਼ੁਰਗਾਂ ਦਾ ਬਹੁਤ ਔਖਾ ਹੋ ਗਿਆ, ਲੱਕੜਾਂ ਭੇਜੋ।
ਹਾਂ,
ਚਾਰ ਟਰਾਲੇ ਭੇਜੇ ਬਾਈਆਂ ਨੇ, ਚਾਰ ਟਰਾਲੇ ਮੌਕੇ ਤੇ ਹੀ ਆ ਗਏ।
ਚਾਰ ਪੰਜ ਘੰਟੇ ਹੋ ਗਏ ਸਾਨੂੰ ਲਾਈ ਜਾਂਦਿਆਂ ਨੂੰ, ਹਜੇ ਵੀ ਦੇਖ ਲਓ ਕਿੰਨੀ ਲੱਕੜ ਵਿੱਚ
ਹਾਂ ਹਾਂ, ਕਿੰਨੀ
ਤੇ
ਪਈ ਹੈ।
ਲੱਕੜ ਪਈ ਆ?
ਫੇਰ ਇਹ ਲਾਉਣਾ ਸੌਖਾ, ਐਡਾ ਤੋੜਾ ਹੈਗਾ ਇਹ।
ਦਸ ਦਸ ਲੱਖ ਦੀ ਲੱਕੜ ਹੋਰ ਕਹਿਤਾ। ਐਂ ਬਾਬਾ ਨਾਨਕ ਮਿਹਰ ਕਰੂ, ਤਰਪਾਲਾਂ ਵੀ ਆਪਣੇ ਕੋਲ ਸੁੱਖ ਆਈ ਲੈ, ਸਵੇਰ ਤੱਕ ਤਰਪਾਲਾਂ ਵੀ ਆ ਜਾਣਗੀਆਂ।
ਹੂੰ ਹੂੰ
ਭਰਾਵੋ, ਜਿੰਨੇ ਵੀ ਬੰਦੇ ਤੁਸੀਂ ਠੰਡ 'ਚ ਫਿਰਦੇ ਹੋ ਨਾ, ਤੁਸੀਂ ਜਿਉਂਦੇ ਰਹੋ ਯਾਰ, ਪ੍ਰਮਾਤਮਾ ਤੁਹਾਡੇ ਤੇ ਮਿਹਰ ਭਰੇ ਹੱਥ ਰੱਖੇ। ਉਹ ਕਿਹੜਾ ਯਾਰ ਠੰਡ 'ਚ ਆਉਂਦਾ ਨਹੀਂ, ਤੁਸੀਂ ਉੱਥੋਂ ਆਏ ਆ ਪੰਜਾਬ ਤੋਂ।
ਯਾਰ ਹੌਸਲਾ ਬੜਾ ਹੁੰਦਾ ਵੀ ਨੌਜਵਾਨੀ ਆਉਂਦੀ ਆ, ਸਾਡਾ ਹੌਸਲਾ ਵੱਧਦਾ।
ਹਾਂ, ਇੱਕ ਭਰਾ ਬਣੇ ਤੁਹਾਨੂੰ ਹੱਥ ਜੋੜ ਕੇ ਇਹ ਵੀ ਬੇਨਤੀ ਆ, ਟਰਾਲੇ ਤੇ ਊਂ ਵੀ ਬੰਦੇ ਲਿਆ ਕਰੋ, ਕੁਛ ਛੱਡ ਜਾ ਕਰੋ, ਕੁਛ ਲੈ ਜਾ ਕਰੋ, ਕਿਉਂਕਿ ਇਹ ਕੰਮ ਆਪਣਾ ਛੇ ਮਹੀਨੇ ਵੀ ਚੱਲ ਸਕਦਾਗਾ।
ਬਾਈ ਆਪਣਾ ਤੰਬੂ ਤਾਂ ਅੱਗੇ ਲੱਗਿਆ ਹੋਇਆ ਸੀਗਾ, ਇੱਥੇ ਹੀ ਆਏ।
ਆਉਂਦੇ ਆ ਜੀ ਪਿੰਡੋਂ
ਠੀਕ ਆ, ਠੀਕ ਆ, ਠੀਕ ਆ, ਹਾਂ
ਸੇਵਾ ਕਰਨ ਲੱਗੇ ਹੋ। ਹਾਂ,
ਟਰਾਲੀਆਂ ਦਾ ਟਰੈ- ਟਰਾਲੇ ਵਾਲੇ ਟਰੈਕਟਰ ਸਾਡੇ ਖੜੇ ਹੈਗਾ। ਹਾਂ, ਇਹਦਾ ਸੇਵਾ ਨਾਲ ਇਹਨਾਂ ਦੇ ਲੱਗ ਕੇ ਅਸੀਂ ਨਾਲ
ਠੀਕ ਆ, ਠੀਕ ਆ ਬਾਈ।
ਸੋ ਆ ਦੇਖ ਲਾ, ਮੈਂ ਉਸ ਉਸ ਹਿਟਲਰ ਨੂੰ ਕਹਿ ਦੇਣਾ ਚਾਹੁੰਦਾ, ਆਹ ਕੌਮ ਹੈ, ਇਹ ਕਿਤੇ ਖਤਮ ਹੋ ਸਕਦੀ ਆ?
ਕਰਾਈ ਆ।
ਕਦੇ ਵੀ ਨਹੀਂ। ਦੇਖ, ਲੱਕੜਾਂ ਦਾ ਕਿਹਾ, ਲੱਕੜਾਂ ਦਾ ਲੰਗਰ ਆ ਗਿਆ। ਉਹਦੇ ਸਿਲੰਡਰਾਂ ਦੀ ਗੱਲ ਕਰਦੇ ਸੀ ਕਿਵੇਂ ਟਰਾਲਾ, ਹਾਂ, ਟਰਾਲੀ ਸਿਲੰਡਰ ਦੀ ਆਈ, ਗੀਜ਼ਰ ਆ ਗਏ।
ਸਿਲੰਡਰ ਫ੍ਰੀ। ਹਾਂ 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 ਬਾਈ ਜੀ, ਕੁਛ ਮਰਜ਼ੀ ਹੋ ਜੇ ਯਾਰ, ਸਾਡੇ ਕਰੋੜਾਂ ਰੁਪਏ ਲੱਗ ਜਾਣ, ਪਰ ਮੋਦੀ ਤੈਨੂੰ ਅਸੀਂ ਝੁਕਾ ਕੇ ਹਟਾਂਗੇ।
ਕਿਹੜੀ ਚੀਜ਼ ਰਹਿ ਗਈ ਮੈਨੂੰ ਦੱਸਣ ਦਾ ਪਿਆ ਤੂੰ।
ਅਸੀਂ ਉਹ ਹਿੰਡ ਦੇ ਬੰਦੇ, ਅਸੀਂ ਪਿੱਛੇ ਹਟਦੇ ਨਹੀਂ ਯਾਰ, ਗੋਲੀਆਂ ਵੱਜਣ ਹਿੱਕ 'ਚ। ਜਦੋਂ ਅਸੀਂ ਕਿਸੇ ਨਾਲ ਹਿੰਡ ਪਕਾਉਣ ਤੇ ਆ ਗਏ ਨਾ, ਫਿਰ ਅਸੀਂ ਬੈਕ ਨਹੀਂ ਹਟਦੇ। ਬਸ ਹੱਥ ਜੋੜ ਕੇ ਬੇਨਤੀ ਕਰਦਾ ਵੀ ਛੇ ਮਹੀਨੇ ਸੰਘਰਸ਼ ਸਮਝੋ, ਇੱਕ ਦੋ ਦਿਨਾਂ ਦਾ ਨਹੀਂ, ਛੇ ਮਹੀਨਿਆਂ ਦੀ ਗੱਲ ਰੱਖੋ ਵੀ ਛੇ ਮਹੀਨੇ ਲੱਗਣਗੇ ਯਾਰ। ਕਿਉਂ?
ਸੋਚ ਲਓ ਯਾਰ, ਘਰੇ ਜਾ ਕੇ ਤੁਸੀਂ ਕੀ ਕਰਨਾ ਹੁਣ, ਮੈਨੂੰ ਦੱਸਿਓ ਤਾਂ ਸਹੀ।
ਹਾਂ, ਇੱਕ ਨਾ ਇੱਕ ਇੱਕ ਸੁੱਖ ਇੱਥੇ ਬੇਨਤੀ ਕਰ ਵੀ ਇੱਕ ਦਿਮਾਗ 'ਤੇ ਗੱਲ ਬਹਾਓ ਵੀ ਇੱਕ ਦੋ ਦਿਨਾਂ ਦਾ ਕੰਮ ਹੀ ਨਹੀਂ ਯਾਰ, ਛੇ ਮਹੀਨਿਆਂ ਦਾ ਗਾ ਵੀ ਦਾਈ ਨੂੰ ਹੱਥ ਲਾ ਕੇ ਤਾਂ ਮੁੜਨਾ ਹੀ ਨਹੀਂ।
ਹਾਂ ਹੂੰ ਹਾਂ ਹਾਂ,
ਇਸੇ ਲਈ ਤਾਂ ਬਾਬੇ ਨੇ ਨਾ ਟਰੱਕ ਭੇਜਿਆ ਲੱਕੜ।
ਹਾਂ ਹਾਂ, ਬਾਬੇ ਨੇ ਮਿਹਰ
ਸਹੀ ਗੱਲ ਆ, ਇਹ ਇਹ ਇਹ
ਕਿਸੇ ਚੀਜ਼ ਦੀ ਹੁਣ
ਕੀਤੀ ਆ ਯਾਰ।
ਗੱਲ ਸਹੀ ਗੱਲ ਆ। ਇਹ ਤੁਹਾਡੀ
ਤੋੜਦਾ ਹੈ ਨਹੀਂ, ਇਹ ਚੀਜ਼ ਦੀ ਸੀਗੀ ਮੇਨ ਗੱਲ।
ਹਾਂ ਬਾਈ, ਠੰਡ ਬਹੁਤ ਹੋ ਗਈ ਸੀ।
ਹੁਣ ਇਹ ਵੀ ਆ ਗਿਆ ਵੀ ਹੁਣ ਘਰੇ ਜਾ ਕੇ ਬੰਦੇ ਨੇ ਕਰਨਾ
ਓਏ
ਹਾਂ ਆ ਆ ਫੜਾ ਜੀ
ਵੀ ਕੀ ਆ।
ਹੁਣ ਧੂਣੀਆਂ ਵੀ ਲੈ ਲਾਂਗੇ, ਸੇਕ ਵੀ ਲਿਓ, ਬਹੁਤ ਲੱਕੜ ਆ ਗਈ, ਟੈਨਸ਼ਨ ਨਾ ਲਓ।
ਆ, ਹੋਰ ਦਿਖਾ, ਹੋਰ ਦਿਖਾ। ਖਿੱਚ ਕੇ ਸ਼ੇਅਰ ਕਰ ਦਿਓ ਭਰਾ ਆਪਣੇ, ਖਿੱਚ ਕੇ ਯਾਰ, ਖਿੱਚ ਕੇ ਸ਼ੇਅਰ ਭਰਾ ਆਪਣੇ।
ਮਾਰੋ ਐਂਡ ਸ਼ੇਅਰ ਯਾਰ ਸਾਰੇ।
ਉੱਪਰ ਤੱਕ ਭਰਿਆ ਵਾ ਸੀਗਾ।
ਆਹ ਟਰਾਲਾ ਦੇਖੋ। ਬਾਈ ਜੀ ਆ ਜਾਓ, ਆ ਜਾਓ ਖਾਲਸਾ ਜੀ, ਤੁਸੀਂ ਤੁਸੀਂ ਜ਼ਰੂਰ ਬੋਲੋ ਕਿਉਂਕਿ ਤੁਸੀਂ ਸੇਵਾ ਵੱਡੀ ਕੀਤੀ ਆ।
ਆ ਜਾਓ, ਆ ਜਾਓ ਖਾਲਸਾ ਜੀ, ਉਰੇ ਨੂੰ ਆ ਜਾਓ। ਮਾਰ ਫਿਰ ਗੁਲਸ਼ਨ ਉਧਰ ਫੋਨ। ਹਾਂ, ਧਿਆਨ ਨਾਲ।
ਇਹ ਸੇਵਾ ਨਾ ਬਹੁਤ ਜ਼ਿਆਦਾ ਪੁੰਨ ਆ ਇਹਦਾ।
ਬਿਲਕੁਲ ਨਹੀਂ, ਸੇਵਾ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਹੋਈ ਹੈ, ਜਿੰਨੇ ਵੀ ਵੀਰ ਨਾਲ ਆਏ ਆ ਸਾਡੇ, ਹਨਾ।
ਹਾਂਜੀ
ਤੋਂ ਬਾਕੀ ਇਹ ਕਿਸੇ ਇੱਕ ਨਿੱਜੀ ਦਾ ਨਹੀਂ ਵੀ, ਮਤਲਬ ਕਿ ਪ੍ਰੋਪਰਲੀ ਪੂਰੇ ਪੰਜਾਬ ਦੇ ਵਿੱਚ ਵੀ, ਪੰਜਾਬ ਤੋਂ ਬਾਹਰ ਵੀ ਸੰਸਥਾ ਬਹੁਤ ਵੱਡੇ ਪੱਧਰ ਤੇ ਬਣੀ ਆ।
ਹਾਂਜੀ
ਓਕੇ,
ਤੇ ਬਾਕੀ ਸੰਸਥਾਵਾਂ ਬਣਾਉਣ ਦਾ ਆਪਣਾ ਮਕਸਦ ਇਹੀ ਹੁੰਦਾ ਵੀ ਜੇ ਦੁੱਖ ਸੁੱਖ ਦੇ ਵਿੱਚ ਆਪਾਂ ਸਾਰੇ ਆਪਣੇ ਭਾਈਚਾਰੇ ਦੇ ਨਾਲ, ਪੰਜਾਬ ਨਾਲ, ਮਾਨਵਤਾ ਦੇ ਨਾਲ ਆਪਾਂ ਖੜੀਏ, ਹਨਾ।
ਹਾਂਜੀ ਹਾਂਜੀ ਹਾਂ
ਤੋਂ ਅੱਜ ਇਸੇ ਇਸੇ ਆਪਾਂ ਕੜੀ ਦੇ ਤਹਿਤ ਆਪਾਂ ਸਾਰੇ ਭੈਣਾਂ ਵੀ, ਮਾਵਾਂ ਵੀ, ਵੀਰ ਬਜ਼ੁਰਗ ਸਾਰੇ ਆਪਾਂ ਇੱਥੇ ਆਏ ਆ।
ਹਾਂਜੀ
ਬਾਕੀ ਅਰਦਾਸ ਕਰੀਏ ਅਕਾਲ ਪੁਰਖ ਪਰਮਾਤਮਾ ਦੇ ਅੱਗੇ ਕਿ ਜਲਦੀ ਤੋਂ ਜਲਦੀ ਆਪਣਾ ਇਹ ਮੋਰਚਾ ਫਤਿਹ ਹੋਵੇ।
ਹਾਂਜੀ ਹਾਂਜੀ
ਤੇ ਨਾਲ ਜਿੱਥੇ ਮੋਰਚਾ ਫਤਿਹ ਹੋਣ ਦੀ ਗੱਲ ਆ, ਉੱਥੇ ਨਾਲ ਬੇਨਤੀ ਆ ਸਮੁੱਚੇ ਪੰਜਾਬ ਦੇ ਵੱਖੋ ਵੱਖਰੀਆਂ ਸਟੇਟਾਂ ਦੇ ਨੌਜਵਾਨ ਵੀਰਾਂ ਨੂੰ, ਬਜ਼ੁਰਗਾਂ, ਮਾਵਾਂ, ਭੈਣਾਂ ਨੂੰ ਕਿ ਆਪਾਂ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢੀਏ।
ਹਾਂਜੀ ਹਾਂਜੀ
ਇੱਥੇ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਵੀ ਕਈ ਭਰਾ ਆਪਣੇ ਇਹ ਗੱਲ ਕਹਿੰਦੇ ਆ ਵੀ ਥੋੜੇ ਕੁ ਦਿਨ ਮੈਂ ਵਿਹਲਾ ਹੋ ਜਾ, ਫਿਰ ਮੈਂ ਇਸ ਥਾਂ ਤੇ ਜਾਵਾਂਗਾ। ਤਾਂ ਮੈਂ ਬੇਨਤੀ ਕਰਦਾ ਵੀ ਵਿਹਲੇ ਹੋ ਕੇ ਪਿਆਰੋ ਸੰਘਰਸ਼ ਨਹੀਂ ਲੜੇ ਜਾਂਦੇ,
ਹੂੰ ਹੂੰ
ਵਾਹ ਜੀ ਵਾਹ, ਬੜੀਆਂ
ਵਿਹਲੇ ਸਮੇਂ ਦੇ ਵਿੱਚ ਸੰਘਰਸ਼ ਨਹੀਂ ਲੜੇ ਜਾਂਦੇ।
ਬਾਈ ਜਦੋਂ ਜ਼ਮੀਨ ਹੀ ਨਾ ਰਹੀ, ਵਿਹਲੇ ਆ, ਵਿਹਲੇ ਆ।
ਜੇ ਬਿਲਕੁਲ ਦੂਜੀ ਗੱਲ ਬਾਈ ਜੀ, ਜੇ ਸੰਘਰਸ਼ ਲੜਨੇ ਆ ਤੇ ਸਾਨੂੰ ਕੰਮ ਛੱਡਣੇ ਪੈਣਗੇ।
ਵਿਹਲੇ ਆ, ਫਿਰ ਕੀ ਕਰਨਾ?
ਹੂੰ ਹਾਂ ਹਾਂ, ਵੈਰੀ ਗੁੱਡ।
ਜੇ ਜੇ ਨਸਲ ਬਚਾਉਣੀ ਆ ਤੇ ਫਸਲ ਜਾਂਦੀ ਆ ਤੇ ਜਾਣ ਦਿਓ, ਇੱਕ ਅੱਧੀ ਫਸਲ ਦਾ ਕੋਈ ਫਰਕ ਨਹੀਂ ਪੈਂਦਾ।
ਹਾਂ ਹਾਂ
ਪਿਛਲੇ ਪਿੱਛੇ ਹੜ੍ਹ ਆ ਕੇ ਹਟੇ ਆ, ਫਸਲਾਂ ਤੇ ਉਦੋਂ ਵੀ ਮਰ ਗਈਆਂ ਸਾਡੀਆਂ, ਜੇ ਹੁਣ ਇੱਕ ਮਰ ਜੂਗੀ ਕੀ ਫਰਕ ਪੈਂਦਾ, ਨਸਲ ਤੇ ਬਾਜੂਗੀ ਨਾ ਆਪਣੀ।
ਹਾਂ ਹਾਂ ਬਈ, ਹਾਂ ਹਾਂ ਬਾਈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਿਲਕੁਲ ਬਾਈ ਜੀ, ਤੁਹਾਡੀ ਗੱਲ ਬਿਲਕੁਲ ਸਹੀ ਆ।
ਇਸ ਕਰਕੇ ਪੂਰੇ ਸ਼ਾਂਤਮਈ ਤਰੀਕੇ ਦੇ ਨਾਲ ਜਿੱਦਾਂ ਆਪਣੇ ਵੀਰ ਆਗੂ ਵੀਰ ਸਾਰੇ ਬੈਠੇ ਆ, ਉਹ ਆਪਾਂ ਨੂੰ ਪ੍ਰੋਗਰਾਮ ਦੇ ਰਹੇ ਆ, ਸ਼ਾਂਤਮਈ ਤਰੀਕੇ ਦੇ ਨਾਲ ਆਪਾਂ ਉਹਦਾ ਪ੍ਰੋਗਰਾਮ ਜਾਰੀ ਰੱਖੀਏ।
ਹਾਂ ਹੂੰ
ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਵੀ ਨਹੀਂ ਹੋਣ ਦੇਣੀ, ਆਪਾਂ ਇਹ ਵੀ ਧਿਆਨ ਰੱਖਣਾ, ਸ਼ਰਾਰਤੀ ਅਨਸਰ ਹੁੱਲੜਬਾਜ਼ੀ ਕਰਦੇ ਆ, ਪਰ ਪਿੰਡਾਂ ਦੇ ਵਿੱਚੋਂ ਨੌਜਵਾਨ ਵੀਰ ਟਰਾਲੀਆਂ ਟਰੈਕਟਰ ਲੈ ਕੇ ਹੋਰ
ਜੀ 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 ਜੀ
ਖਿੱਚ ਕੇ ਸ਼ੇਅਰ ਕਰ ਦੋ ਭਰਾ ਆਪਣੇ।
ਵੱਧ ਤੋਂ ਵੱਧ ਮੇਰਾ ਵੀਰ ਸਾਰੇ ਨੇ ਵੱਧ ਤੋਂ ਵੱਧ ਆਪਾਂ ਇੱਥੇ ਇਸ ਧਰਨੇ ਦੇ ਵਿੱਚ
ਚਲੋ
ਬਾਈ ਜੀ, ਦਿਲ ਦਿਲ ਰੋਂਦਾ ਦਿਲ।
ਪਹੁੰਚ ਗਏ।
ਅੱਜ ਵਰਲਡ ਲੈਵਲ ਤੇ ਸਾਡੀ ਕੌਮ ਦੀ ਝੰਡੀ ਹੋ ਗਈ ਵੀ ਨਾ
ਬਿਲਕੁਲ
ਹਾਂ
ਅਸੀਂ ਲੰਗਰਾਂ ਤੋਂ ਪਿੱਛੇ ਹਟ ਗਏ, ਨਾ ਅਸੀਂ ਪਿਆਰ ਕਰਨ ਤੋਂ ਪਿੱਛੇ ਹਟ ਗਏ।
ਬਿਲਕੁਲ ਬਿਲਕੁਲ
ਅਸੀਂ ਦਿਲ ਦਰਿਆ ਬੰਦੇ ਆ।
ਬਿਲਕੁਲ।
ਜੇ ਪੰਜਾਬ 'ਚ ਇੱਕ ਦੂਜੇ ਅਸੀਂ ਮੋਢਾ ਮਾਰਦੇ ਸੀ ਨਾ, ਅਗਲਾ ਗਾਲ ਕੱਢਦਾ ਸੀ।
ਬਿਲਕੁਲ ਬਾਈ ਜੀ, ਬਿਲਕੁਲ।
ਇੱਥੇ ਜਦੋਂ ਅਸੀਂ ਮੋਢਾ ਵੱਜਦਾ ਨਾ ਬਾਈ, ਐਂ ਜੱਫੀ ਪਾਉਂਦਾ ਯਾਰ, ਵੱਜ ਗਿਆ ਤਾਂ ਵੱਜ ਗਿਆ। ਅੱਜ ਰੋਣ ਨਿਕਲ ਰਿਹਾ ਰੋਣ।
ਬਾਕੀ ਵੀਰ ਜੀ ਦੂਜੀ ਗੱਲ ਇਹ ਵੀ ਹੈ ਵੀ ਪੋਹ ਦਾ ਜਿਹੜਾ ਮਹੀਨਾ ਇਹ ਸ਼ੁਰੂ ਤੋਂ ਸਾਡੇ ਲਈ ਇਹ ਇਦਾਂ ਦਾ ਹੈਗਾ ਵਾ।
ਹਾਂ ਬਾਈ, ਹਾਂ ਬਾਈ,
ਸੱਤ ਤੇ ਨੌ ਸਾਲ ਦੀਆਂ ਜਿੰਦਾ ਵੀ ਪੋਹ ਦੇ ਮਹੀਨੇ 'ਚ ਸ਼ਹੀਦ ਹੋਈਆਂ,
ਆਏ ਹਾਏ ਹਾਏ
ਹਾਂ ਬਾਈ,
ਤਿਰਾਸੀ ਸਾਲ ਦੀ ਬਜ਼ੁਰਗ ਮਾਤਾ ਮਾਤਾ ਗੁਜਰ ਕੌਰ ਵੀ ਇਹਨਾਂ ਦਿਨਾਂ 'ਚ ਸ਼ਹੀਦ ਹੋਈ ਆ।
ਹਾਂਜੀ,
ਉਹਦਾ ਮਹੀਨਾ ਹਮੇਸ਼ਾ ਹੀ ਸਾਨੂੰ ਪਰਖਦਾ ਰਿਹਾ ਤੇ ਗੁਰੂ ਨਾਨਕ ਦੇ ਸਿੱਖ ਹਮੇਸ਼ਾ ਹੀ ਉਹਦੇ ਮਹੀਨੇ ਵਿੱਚ ਜਾਨ ਤਲੀ ਤੇ ਰੱਖ ਕੇ ਨਿੱਤਰਦੇ ਵੀ ਰਹੇ ਆ।
ਹਾਂ ਵੀ, ਹਾਂਜੀ, ਹਾਂ ਜੀ।
ਤੇ ਆਓ ਨੌਜਵਾਨ ਵੀਰੋ, ਘਰਾਂ ਚੋਂ ਬਾਹਰ ਨਿਕਲੋ ਤੇ ਇਸ ਧਰਨੇ ਵਿੱਚ ਹਾਜ਼ਰ ਹੋ ਕੇ ਮੋਦੀ ਤੋਂ ਆਪਾਂ ਇਹ ਕਾਲੇ ਕਾਨੂੰਨ ਰੱਦ ਕਰਵਾ ਕੇ ਖੁਸ਼ੀ-ਖੁਸ਼ੀ ਆਪਣੇ ਘਰਾਂ ਨੂੰ ਪਰਤ ਕੇ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਸੰਘਰਸ਼ ਸੰਘਰਸ਼ ਤਾਂ ਆਪਣੇ ਸ਼ੁਰੂ ਤੋਂ ਚੱਲਦੇ ਹੀ ਰਹੇ, ਆਪਣੀ ਕੌਮ ਨੂੰ ਸੰਘਰਸ਼ ਲੜਨੇ ਹੀ ਪੈਂਦੇ ਆ।
ਆ ਜਾਓ, ਮੈਂ ਥੱਲੇ
ਬਿਲਕੁਲ ਜੀ, ਬਿਲਕੁਲ ਬਾਈ।
ਠੀਕ ਆ ਸੁੱਖ, ਫਿਰ
ਆ ਜਾ ਥੱਲੇ ਥੱਲੇ ਦਿਖਾ ਦਈਏ।
ਥੱਲੇ ਦਿਖਾਉਣਾ, ਇੱਕ ਮਿੰਟ ਵੀਰੇ, ਦਿਖਾਉਣੇ ਆ ਬਾਈ,
ਠੀਕ ਹੈ ਵੀਰੇ। ਦੋਸਤੋ, ਇਹ ਬਾਈ ਤੁਹਾਨੂੰ ਮੂਹਰੇ ਵੀ ਬੈਨਰ ਕੀ ਲੱਗੇ
ਤੁਹਾਨੂੰ ਦਿਖਾਉਣੇ ਆ। ਸ਼ੇਅਰ ਕਰਦਿਆ ਕਰੋ ਭਰਾ ਆਪਣੇ, ਸ਼ੇਅਰ ਕਰਿਆ ਕਰੋ ਇਹ ਜਿਹੀਆਂ ਗੱਲਾਂ।
ਗੇਟੇ ਗੇਟੇ।
ਆਹ ਦੇਖੋ,
ਹਾਂ ਦੇਖੋ, ਤੁਹਾਨੂੰ ਇਹ ਤਸਵੀਰਾਂ ਤਾਂ ਥੱਲੇ
ਦੇਖੋ, ਆਹ ਦੇਖੋ, ਚਾਰ ਟਰਾਲੇ ਲੱਕੜਾਂ ਦੇ ਭਰੇ ਚਾਰ।
ਸਵੇਰੇ ਤਿੰਨ ਵਜੇ ਦੇ ਦੋ ਵਜੇ ਦੇ ਮੁੰਡੇ ਲਾਉਂਦੇ ਨੇ ਬਾਈ ਇਹ।
ਹਾਂ, ਪਹਿਲਾਂ ਸਵੇਰੇ ਲੱਦੀਆਂ, ਫਿਰ ਸਾਰਾ ਦਿਨ ਲਾ ਹੀ ਗਿਆ ਇੰਨੀ ਠੰਡ 'ਚ ਯਾਰ।
ਉੱਪਰ ਪੰਜ ਫੁੱਟ ਸੀਗਾ
ਕਿੱਧਰ ਕਿੱਧਰ ਅਸੀਂ ਬਿਪਤਾ ਨੂੰ ਫੜਿਆ ਯਾਰ, ਇਹ ਮਾੜੇ ਪ੍ਰਧਾਨ ਮੰਤਰੀ ਨੇ ਮਾਰਤੇ ਜਮਾ ਯਾਰ।
ਬਾਅਦ
ਹਾਂ, ਖਿੱਚ ਕੇ ਸੈਰ ਕਰ ਦਿਓ ਭਰਾਵੋ।
ਚਾਰ ਪੰਜ ਉੱਚਾ ਭਰਿਆ ਸੀਗਾ ਬਾਈ, ਸਵੇਰੇ ਦੋ ਵਜੇ ਦੇ ਮੁੰਡੇ ਲੱਗੇ ਹੋਏ ਤੇ।
ਲਓ ਵੀ ਹੁਣ ਲੱਕੜਾਂ ਦੀ ਵੀ ਕਮੀ ਨਹੀਂ ਰਹੀ। ਆ ਜਾਓ ਪੰਜਾਬੀਓ, ਧੂਈਆਂ ਪਾਵਾਂਗੇ ਦਿੱਲੀ ਦੀ ਹਿੱਕ ਤੇ, ਹੁਣ ਪਿੱਛੇ ਨਹੀਂ ਹਟਣਾ।
ਧੂਣੀਆਂ ਬਾਲਾਂਗੇ। ਹਾਂ
ਅੱਜ ਤਾਂ ਹਰਿਆਣੇ ਵਾਲੇ ਵੀ ਮੰਨ ਗਏ, ਆਂਦੇ
ਮੂੰਗਫਲੀ ਵੀ ਦੀ ਕਮੀ ਨਹੀਂ, ਵਾਧੂ ਮੂੰਗਫਲੀ।
ਹਾਂ ਬਾਈ ਕਹਿੰਦਾ
ਬਹੁਤ ਤਕੜੇ ਆ ਪੰਜਾਬ ਵਾਲੇ।
ਮੂੰਗਫਲੀ ਵੀ ਵਾਧੂ ਆ।
ਮੂੰਗਫਲੀ ਵੀ ਆਓ, ਬਾਈ ਕਹਿੰਦਾ ਮੂੰਗਫਲੀ ਵੀ ਆਊ ਇੱਥੇ ਤਾਂ।
ਹਰਿਆਣੇ ਹਰਿਆਣੇ ਵਾਲੇ ਵੀ ਅੱਜ ਤਾਂ ਮੰਨ ਗਏ, ਆਂਦੇ ਬਈ ਪੰਜਾਬ ਵਾਲੇ ਸਿਰਾ ਕਰਾਈ ਜਾਂਦੇ ਆ ਅੱਜ ਤਾਂ।
ਹਾਂ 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 ਹਾਂ
ਆਏ ਹਾਏ ਓਏ,
ਤੇ ਲੱਕੜਾਂ ਦਾ ਲੰਗਰ ਵੀ ਕਹਿੰਦਾ ਲਾਤਾ।
ਹਾਂ ਹਾਂ ਬਾਈ, ਠੀਕ ਆ ਬਾਈ, ਧੰਨਵਾਦ ਸਾਰਿਆਂ ਦਾ।
ਟਾਈਮ ਬਹੁਤ ਹੋ ਗਿਆ ਵੰਡੀ ਜਾਂਦੇ ਨੂੰ, ਹੁਣ ਨਹੀਂ ਲਾਉਣਾ।
ਠੀਕ ਹੈ ਦੋਸਤੋ।